ਤੁਹਾਨੂੰ ਗਾਣਾ ਆਉਂਦਾ ਹੈ? ਨਹੀਂ। ਤੁਹਾਨੂੰ ਤੈਰਨਾ ਆਉਂਦਾ ਹੈ? ਨਹੀਂ। ਸੰਗੀਤ ਸਿੱਖਿਆ ਕੁਝ? ਨਹੀਂ। ਕੁਝ ਹੋਰ ਭਾਸ਼ਾਵਾਂ ਸਿੱਖੀਆਂ? ਨਹੀਂ। ਸਾਰਾ ਦਿਨ ਕਰਦਾ ਕੀ ਰਹਿੰਦਾ ਹੈ? ਕਮਾਉਂਦਾ ਹਾਂ। ਓਏ ਕਰੇਂਗਾ ਕੀ ਇਹਨਾਂ ਕਮਾ ਕਮਾ ਕੇ? 30 ਤੋਂ ਲੰਘ ਗਿਆ, 40 ਦਾ ਹੋਣ ਵਾਲਾ ਹੈ। 10-20 ਸਾਲ ਹੋਰ ਨੇ ਤੁਹਾਡੇ ਕੋਲ ਜੀਉਣ ਲਈ, ਤੁਹਾਡੀ ਜ਼ਿੰਦਗੀ ਦੀ ਗੁਣਵੱਤਾ ਜ਼ੀਰੋ ਹੈ। ਪਰ ਫਿਰ ਵੀ ਕਮਾ ਰਿਹਾ ਹੈ ਖਟ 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 ਖਟ। ਜਦੋਂ ਪੈਸਾ ਆਵੇ ਤਾਂ ਉਸ ਦੀ ਵਰਤੋਂ ਖਾਣ ਪੀਣ ਲਈ ਕਰੋ ਅਤੇ ਜੋ ਪੈਸਾ ਬਚ ਜਾਏ ਉਹਨਾਂ ਨਾਲ ਆਪਣੀ ਜ਼ਿੰਦਗੀ ਵਿੱਚ ਰੌਣਕ ਲਿਆਉਣ ਲਈ ਵਰਤੋਂ ਕਰੋ, ਚਮਕ ਲਿਆਉਣ ਲਈ ਵਰਤੋਂ ਕਰੋ। ਪੈਸਾ ਇਸ ਲਈ ਨਹੀਂ ਹੁੰਦਾ ਕਿ ਉਸ ਨੂੰ ਬੰਨ੍ਹ ਕੇ ਰੱਖ ਦਿੱਤਾ ਜਾਵੇ ਕਿ ਹੁਣ ਮੇਰੀਆਂ 7 ਪੀੜ੍ਹੀਆਂ ਦੇ ਕੰਮ ਆਵੇਗਾ ਅਤੇ ਮੈਨੂੰ ਤਾਂ ਕੈਂਸਰ ਹੋ ਹੀ ਜਾਵੇਗਾ ਜਿਵੇਂ ਦਾ ਮੈਂ ਹਾਂ, ਤਾਂ ਜਦੋਂ ਕੈਂਸਰ ਹੋਏਗਾ ਤਾਂ ਕੰਮ ਆਵੇਗਾ। ਜਦੋਂ ਪੈਸਾ ਆਵੇ ਤਾਂ ਉਹਨੂੰ ਖਰਚਣਾ ਸਿੱਖੋ ਅਤੇ ਠੀਕ ਥਾਵਾਂ ਤੇ ਖਰਚਣਾ ਸਿੱਖੋ, ਆਪਣੇ ਉੱਤੇ ਖਰਚਣਾ ਸਿੱਖੋ, ਆਪਣੀ ਉੱਨਤੀ, ਆਪਣੀ ਤਰੱਕੀ ਲਈ ਖਰਚਣਾ ਸਿੱਖੋ, ਆਪਣੇ ਅੰਦਰ ਮੁੱਲ ਵਧਾਉਣ ਲਈ, ਆਪਣੇ ਅੰਦਰ ਕੁਝ ਵਧੀਆ ਜੋੜਨ ਲਈ ਪੈਸੇ ਨੂੰ ਵਰਤਣਾ ਸਿੱਖੋ। ਇਹ ਪੈਸੇ ਦਾ ਸਦਉਪਯੋਗ ਹੈ।